ਲਓ ਜੀ, ਅਸੀਂ ਪਹੁੰਚੇ ਹੁਣ Gurdev indoor stadium Sant Nagar। ਬਾਹਰੀ ਦ੍ਰਿਸ਼ ਹੈ ਉਹਨਾਂ ਦਾ। ਤੇ ਹੁਣ ਜੀ ਆਪਾਂ ਕਰ ਰਹੇ ਹਾਂ ਐਂਟਰੀ ਸਟੇਡੀਅਮ ਦੇ ਵਿੱਚ। Happy birthday to you, happy birthday to you. Sahib Singh ਦਾ ਅੱਜ ਹੈਪੀ ਬਰਥਡੇ ਜੀ, ਸਾਡੇ ਭਾਜੀ ਹਰਪਿੰਦਰ ਸਿੰਘ ਕੂਕਾ ਜੀ ਦੇ ਪੁੱਤਰ ਦਾ।
ਆ ਲਓ ਜੀ ਫੋਟੋ।
ਹਾਂਜੀ ਡਾਕਟਰ ਸਾਹਿਬ, ਕੀ ਕਹੋਗੇ ਅੱਜ ਦੇ ਪ੍ਰੋਗਰਾਮ ਤੇ?
ਸਰ, ਅੱਜ ਦਾ ਪ੍ਰੋਗਰਾਮ ਭਾਈ ਦੇ ਬੇਟਾ ਸਾਹਿਬ ਸਿੰਘ ਦਾ ਹੈਪੀ ਬਰਥਡੇ ਦਾ ਸੀ। ਬਹੁਤ ਵਧੀਆ ਜਿੰਨਾ ਅਰੇਂਜਮੈਂਟ ਇੱਥੇ ਕੀਤਾ ਹੋਇਆ ਭਾਈ ਨੇ, ਬਹੁਤ ਵਧੀਆ, ਇੱਕ ਬੜਾ ਸਿੰਪਲ, ਬੜਾ ਵਧੀਆ, ਠੀਕ ਹੈ ਜੀ। ਇਸ ਕਰਕੇ ਸਾਹਿਬ ਸਿੰਘ ਨੂੰ ਹੈਪੀ ਬਰਥਡੇ ਔਰ ਭਾਜੀ ਨੂੰ ਬਹੁਤ ਬਹੁਤ ਵਧਾਈ। Thank you.
ਹਾਂਜੀ ਹਰਪਿੰਦਰ ਸਿੰਘ ਕੂਕਾ ਜੀ, ਕੋਈ ਦੋ ਸ਼ਬਦ ਕਹੋ ਤੁਸੀਂ ਵੀ।
ਇਸ ਜਿੰਨੇ ਵੀ ਇੱਥੇ ਸਟੇਡੀਅਮ ਦੇ ਵਿੱਚ ਆਏ ਨੇ ਸਾਰੇ ਬੱਚੇ ਜਾਂ ਜਿੰਨੇ ਵੀ ਸਾਡੇ ਦੋਸਤ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਬੇਟੇ ਦਾ ਅੱਜ ਬਰਥਡੇ ਸੀ, ਠੀਕ ਹੈ, ਉਹਦੇ ਤੇ ਆਉਣ ਤੇ, ਇਨਵਾਈਟ ਹੋਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਟਰਸਟ ਵੱਲੋਂ। Thank you.
ਬਹੁਤ ਬਹੁਤ ਧੰਨਵਾਦ ਜੀ ਕੂਕਾ ਜੀ, ਜਿਹੜਾ ਅੱਜ ਤੁਸੀਂ ਸੰਗਤ ਦੇ ਦਰਸ਼ਨ ਕਰਾਏ ਇੱਥੇ ਤੇ ਟੂਰਨਾਮੈਂਟ ਕਰਾਇਆ ਬੈਡਮਿੰਟਨ ਦਾ ਤੇ ਪੂਰੇ ਵਧੀਆ ਪ੍ਰਾਈਜ਼ ਦਿੱਤੇ ਆ ਤੇ ਗਾਂਹ ਵਾਸਤੇ ਵੀ ਬਹੁਤ ਵੱਡੀ ਬਿਲਡਿੰਗ ਤਿਆਰ ਹੋ ਰਹੀ ਆ। ਤੇ ਸਾਰੇ ਵੀਰ ਇੱਥੇ ਪਹੁੰਚਿਆ ਕਰੋ, ਟਾਈਮ ਚੋਂ ਟਾਈਮ ਕੱਢਿਆ ਕਰੋ, ਤੁਹਾਨੂੰ ਬੜੀ ਵਧੀਆ ਜਿਮ ਵੀ ਮਿਲੂਗੀ, ਸਭ ਕੁਝ ਦਿਆਂਗੇ ਤੁਹਾਨੂੰ ਇੱਥੇ, ਪਰ ਪਹੁੰਚਣ ਦੀ ਕੋਸ਼ਿਸ਼ ਕਰੋ। ਜਿਹੜਾ ਨਹੀਂ ਆ ਸਕਦਾ ਉਹ ਅਸੀਂ ਆਪਦੀ ਗੱਡੀ ਤੇ ਲਿਆ ਵੀ ਸਕਦੇ, ਸਾਨੂੰ ਮੈਸੇਜ ਦੇ ਦਿਓ।
अगर आज का युवा स्पोर्ट्स में इन्वॉल्व रहता है तो आज की जो बीमारी है नशा, उससे वो बहुत हद तक मुक्त हो जाता है। तो बहुत अच्छा उपराला इन्होंने किया हुआ है। इस उपराले को करने में हमारे जो हरविंदर सिंह जी हैं और साथ में जितेंद्र जी हैं, तो इन सभी साथियों ने बहुत अच्छा जो है यहाँ जो बनाया हुआ है पूरा सिस्टम, बहुत अच्छे से सभी को स्पोर्ट्स में सेवाएं दे रहे हैं। और शाम को स्पेशल नारी शक्ति के लिए, लेडीज़ के लिए भी शाम को यहाँ पे इंडोर गेम्स रहती हैं, तो उनके लिए स्पेशल वैन भी लगाई हुई है, बस भी लगाई हुई है, निःशुल्क बस पे आप अपनी बहनों को, बेटियों को भेज सकते हैं यहाँ indoor stadium में। बहुत ही प्यारा ये स्टेडियम बना है। मुझे भी यहाँ पहली बार आने का मौका मिला। हरविंदर जी ने पहले भी कई बार बुलाया तो नहीं आना हो पाया, बट आज प्रजापिता ब्रह्मा कुमारी ईश्वरीय विश्वविद्यालय आर्निया की तरफ से मुझे यहाँ आने का मौका मिला और बहुत अच्छा लगा। तो मैं तो यहाँ के जितने भी साथी हैं, जितेंद्र जी हैं, हरपिंदर जी हैं, उन सबको बेस्ट विशेस देना चाहूँगा कि आप जो काम कर रहे हो इस एरिया में, इतना अच्छा नेक काम और कोई नहीं कर रहा है, तो आपको बहुत बहुत दिल से मुबारक हो। ओम शांति, ओम शांति।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਵਾਹ ਜੀ, ਜਗਰੂਪ ਸਿੰਘ ਜੀ ਸੇਵਾ ਕਰਦੇ ਹੋਏ ਲੰਗਰ ਦੀ। ਬਹੁਤ ਧੰਨਵਾਦ ਪੰਜਾਬ ਪੁਲਿਸ ਵਾਲਿਆਂ ਦਾ। ਲਓ ਜੀ, ਪ੍ਰਸ਼ਾਦੇ ਸ਼ੁਰੂ ਹੋ ਗਏ ਆ, ਲੰਗਰ ਸ਼ੁਰੂ ਹੋ ਗਿਆ। ਸਤਿਗੁਰ ਦੀ ਕਿਰਪਾ ਨਾਲ ਸੰਗਤ ਪ੍ਰਸ਼ਾਦਾ ਛਕਦੀ ਜਨਮ ਦਿਨ ਤੋਂ ਬਾਅਦ। ਲਓ ਜੀ, ਮੈਚ ਫਸ ਗਿਆ। ਇੱਧਰ ਸਰਦਾਰ ਜਰਨੈਲ ਸਿੰਘ ਸੁਪੁੱਤਰ ਸਰਦਾਰ ਜਤਿੰਦਰ ਸਿੰਘ ਤਿੰਦੂ ਤੇ ਨਾਲ ਉਹਨਾਂ ਦੇ ਹਰਪ੍ਰੀਤ ਕੋਚ ਜੀ ਸਾਡੇ। ਇੱਧਰ ਜਗਰੂਪ ਸਿੰਘ ਪੰਜਾਬ ਪੁਲਿਸ ਦੇ ਨਾਲ ਜਤਿੰਦਰ ਸਿੰਘ ਤਿੰਦੂ। ਬਹੁਤ ਫਸਵਾਂ ਮੈਚ ਪਿਓ ਪੁੱਤ ਦਾ, ਵੇਖੋ ਹੁਣ ਕਿਹੜੀ ਬਾਜੀ ਮਾਰਦੇ ਆ।
ਚੱਲਾਂ ਆਜੋ ਮੇਰੇ ਨਾਲ।
ਜਰਨੈਲ ਸਿੰਘ ਸਰਵਿਸ ਕਰਦੇ ਹੋਏ। ਲਓ ਜੀ, indoor stadium ਨੂੰ ਡਬਲ ਕਰਨ ਦੀ ਕੋਸ਼ਿਸ਼ ਕੀਤੀ ਭਾਈ ਸਾਡੇ ਨੇ, ਕੂਕਾ ਜੀ ਨੇ, ਹਰਪਿੰਦਰ ਸਿੰਘ ਜੀ ਨੇ। ਇਹ ਸਮਾਨ ਤਿਆਰ ਹੋ ਰਿਹਾ, ਇਹ ਜੀ ਤਿਆਰ ਹੋ ਰਿਹਾ indoor stadium, ਬਹੁਤ ਵਧੀਆ। ਅੱਗੇ ਦੋ ਕੋਰਟ ਆ, ਚਾਰ ਕੋਰਟ ਹੋਰ ਬਣ ਰਹੇ ਆ। ਬਹੁਤ ਵੱਡੀ ਜਿੰਮ ਆ ਰਹੀ ਇੱਥੇ ਤੇ ਇਲਾਕਾ ਵੀ ਸਾਥ ਦੇ ਰਿਹਾ ਪੂਰਾ। ਇੱਥੇ ਹੁਣ ਬੱਚੇ ਬਹੁਤ ਆਉਣ ਲੱਗ ਗਏ ਖੇਡਣ ਵਾਸਤੇ। ਇਹ 3-4 ਮਹੀਨਿਆਂ ਦੇ ਵਿੱਚ ਵਿੱਚ ਤਿਆਰ ਹੋ ਜੂ। ਇੱਧਰ ਪਾਰਕ ਦੀ ਵਿਵਸਥਾ ਪੂਰੀ ਬਣਾਈ ਹੈ ਰੋਡ ਦੇ ਨਾਲ ਨਾਲ। ਬਹੁਤ ਵਧੀਆ ਹਰਪਿੰਦਰ ਸਿੰਘ ਕੂਕਾ ਜੀ ਦਾ ਉਦਮ ਆ।
ਨਾਲ ਹੀ ਨਰਸਰੀ ਚੱਲਦੀ ਆ। ਬਹੁਤ ਵਧੀਆ ਪੌਦੇ ਆ, ਬੜੇ ਵਧੀਆ ਵਧੀਆ। ਜਿਹਨੂੰ ਵੀ ਕਿਸੇ ਨੂੰ ਲੋੜ ਆ ਵੀਰ, ਇੱਥੇ ਕੰਟੈਕਟ ਕਰੋ। ਇਹ ਨੰਬਰ ਤੁਹਾਨੂੰ ਦੇ ਦਿੰਨੇ ਆ। ਇਹ ਨਰਸਰੀ ਵਾਲਿਆਂ ਦਾ ਨੰਬਰ ਆ, ਨੋਟ ਕਰੋ ਜੀ। ਇਹ ਕੋਈ ਵੀ ਤਰ੍ਹਾਂ ਦਾ ਬੂਟਾ ਲੈਣਾ ਇੱਥੋਂ ਮਿਲੂਗਾ। ਇਹ ਲੌਂਗ ਸੜਕ ਦੇ ਨਾਲ ਨਾਲ ਬਣਾਇਆ, ਬਹੁਤ ਵਧੀਆ। ਇੱਥੇ ਗਰਮੀ ਦਾ ਤੋਹਫਾ ਜੀ, ਇਹ 2-4 ਦਿਨਾਂ 'ਚ ਸ਼ੁਰੂ ਹੋ ਜਾਊਗਾ ਹੁਣ। ਬਹੁਤ ਵਧੀਆ ਬਣਾਇਆ ਭਾਜੀ ਨੇ। ਇੱਥੇ ਹੁਣ 2-4 ਦਿਨਾਂ ਬਾਅਦ ਰੌਣਕਾਂ ਲੱਗਣ ਲੱਗ ਜਾਣੀਆਂ ਗਰਮੀ ਗਰਮੀ। ਇਹ ਜਿਹੜੇ ਕੋਚ ਸਾਹਿਬ ਇੱਥੇ ਰਹਿੰਦੇ ਨੇ, ਬਾਕੀ ਕੋਈ ਬਾਹਰੋਂ ਪਲੇਅਰ ਆਉਂਦਾ ਖੇਡਣ ਲਈ, ਉਹਨੂੰ ਰਿਹਾਇਸ਼ ਲਈ ਦਿੱਤੀ ਜਾਂਦੀ ਜਗ੍ਹਾ। ਇੱਧਰਲੇ ਬੰਨੇ ਵੀ ਮਕਾਨ ਬਣਾਏ ਗਏ ਆ, ਜੇ ਕਿਸੇ ਪਲੇਅਰ ਨੇ 2-4 ਦਿਨ ਮਿਹਨਤ ਕਰਨੀ, ਆ ਕੇ ਖੇਡਣਾ, ਇੱਥੇ ਰਹਿ ਸਕਦਾ।
ਸੋ ਦੋਸਤੋ, ਆਪਣੇ ਬੱਚਿਆਂ ਨੂੰ indoor stadium ਸੰਤ ਨਗਰ ਜ਼ਰੂਰ ਭੇਜੋ ਤਾਂ ਜੋ ਮਾੜੀ ਸੰਗਤ ਅਤੇ ਨਸ਼ੇ ਤੋਂ ਬਚ ਸਕਣ ਅਤੇ ਚੰਗੀ ਦਿਸ਼ਾ ਦਾ ਮੌਕਾ ਮਿਲ ਸਕੇ। ਹਰਪਿੰਦਰ ਸਿੰਘ ਜੀ ਕੂਕਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਲਈ ਇਹ ਬਹੁਤ ਵੱਡਾ ਉਪਰਾਲਾ ਕੀਤਾ ਅਤੇ ਉਹਨਾਂ ਦੇ ਬੇਟੇ ਸਾਹਿਬ ਸਿੰਘ ਕੂਕਾ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਸਾਡੇ ਫੇਸਬੁੱਕ ਪੇਜ ADC live ਨੂੰ ਫੋਲੋ ਅਤੇ ADC live YouTube channel ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ। ਧੰਨਵਾਦ।